ਧਰਨਿਆਂ ਤੋਂ ਨਿਕਲੀ ਪਾਰਟੀ ਧਰਨਿਆਂ ਦਾ ਸ਼ਿਕਾਰ ਹੋ ਗਈ ਹੈ। ਹਰ ਪਾਸੇ ਪੰਜਾਬ ਦੇ ਮੁੱਖ ਮੰਤਰੀ Bhagwant mann, ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਜਿਸ ਦੇ ਵਿੱਚ ਮੰਤਰੀ ਵੀ ਨੇ, ਵਿਧਾਇਕ ਵੀ ਨੇ, ਵੱਡੇ ਪੱਧਰ ਤੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ। ਹਾਲਾਂਕਿ ਜੇਕਰ ਮੰਤਰੀ ਅਤੇ ਵਿਧਾਇਕਾਂ ਦੀ ਗੱਲ ਕਰੀਏ, ਅੱਧੇ ਵਿਧਾਇਕ ਅਤੇ ਮੰਤਰੀ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਹੱਕ ਵਿੱਚ ਨਹੀਂ, ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਦੇ ਹੱਕ ਵਿੱਚ ਨਹੀਂ, ਕਿਉਂਕਿ ਮੰਤਰੀ ਵਿਧਾਇਕ ਤਾਂ ਪੰਜਾਬ ਦੇ ਵਿੱਚ ਨੇ, ਜ਼ਮੀਨਾਂ ਦੇ ਮਾਲਕ ਨੇ, ਉਹਨਾਂ ਦੀਆਂ ਜ਼ਮੀਨਾਂ ਵੀ ਐਕਵਾਇਰ ਹੋਣਗੀਆਂ ਆਉਣ ਵਾਲੇ ਦਿਨਾਂ ਦੇ ਵਿੱਚ, ਜਿਹੜੀ ਪਾਲਿਸੀ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ ਚਲਾਈ ਜਾ ਰਹੀ ਹੈ। ਇੰਨੀ ਕਦੇ ਵੀ ਕੁੱਤੇ ਖਾਣੀ ਨਹੀਂ ਹੋਈ ਸੀ ਕਿਸੇ ਵੀ ਸਰਕਾਰ ਦੇ ਨਾਲ, ਜਿੰਨੀ ਕੁੱਤੇ ਖਾਣੀ ਹੁਣ ਮੰਤਰੀਆਂ ਅਤੇ ਵਿਧਾਇਕਾਂ ਅਤੇ ਪੰਜਾਬ ਦੇ ਮੁੱਖ ਮੰਤਰੀ Bhagwant mann ਨਾਲ ਹੋ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ Bhagwant mann ਅਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੱਲੋਂ, ਯਾਨੀ ਕਿ ਅਸੀਂ 50% ਦੀ ਗੱਲ ਕਰਦੇ ਹਾਂ, ਹਾਲੇ ਵੀ ਪੰਜਾਬ ਦੇ ਮੁੱਖ ਮੰਤਰੀ Bhagwant mann ਅਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਦੀ ਹਾਂ ਦੇ ਵਿੱਚ ਹਾਂ ਮਿਲਾਉਂਦੇ ਨੇ ਵੀ ਭਾਈ ਜੋ ਤੁਸੀਂ ਇੰਪੋਜ਼ ਕੀਤਾ, ਜੋ ਥੋਪਿਆ, ਸਾਨੂੰ ਸਿਰ ਮੱਥੇ ਹੈ, ਅਸੀਂ ਇਸ ਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਹਾਂ। ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਨਾ ਤਾਂ ਪੰਜਾਬ ਦੇ ਕਿਸਾਨਾਂ ਦੀ ਸਲਾਹ ਲਈ, ਨਾ ਪੰਜਾਬ ਦੇ ਕਿਸਾਨਾਂ ਦੇ ਨਾਲ ਲੈਂਡ ਪੂਲਿੰਗ ਪਾਲਿਸੀ ਦੀ ਨੀਤੀ ਨੂੰ ਸਮਝਾਉਣ ਦੇ ਵਿੱਚ ਕੋਈ ਕਲਾਸ ਲਈ। ਆਖਰਕਾਰ ਕਿਸਾਨਾਂ ਵੱਲੋਂ ਇੰਨੇ ਵੱਡੇ ਪੱਧਰ ਉੱਤੇ ਵਿਰੋਧ ਕਿਉਂ ਕੀਤਾ ਜਾ ਰਿਹਾ ਹੈ? ਜਿਹੜੇ ਮਰਜ਼ੀ ਚੈਨਲ ਤੇ ਵੇਖ ਲਓ, ਜਿਹੜੇ ਮਰਜ਼ੀ YouTube, ਜਿਹੜੇ ਸੋਸ਼ਲ ਮੀਡੀਆ ਦੇ ਚੈਨਲ ਦੇਖ ਲਓ, ਹਰ ਪੱਧਰ ਤੇ ਕਿਸਾਨਾਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਅਤੇ ਪਿੰਡਾਂ ਦੇ ਵਿੱਚ ਹੋਰਡਿੰਗ ਬੋਰਡ ਅਤੇ ਫਲੈਕਸ ਲੱਗ ਗਏ ਨੇ। ਸਪਸ਼ਟ ਤੇ ਸਿੱਧੇ ਸ਼ਬਦਾਂ ਵਿੱਚ ਲਿਖ ਦਿੱਤਾ ਹੈ ਕਿ ਆਮ ਆਦਮੀ ਪਾਰਟੀ ਦੇ ਮੰਤਰੀਆਂ, ਵਿਧਾਇਕਾਂ ਅਤੇ ਆਗੂਆਂ ਦਾ ਸਾਡੇ ਪਿੰਡ ਦੇ ਵਿੱਚ ਬਹਿਣ ਹੈ, ਆਉਣਾ ਮਨ੍ਹਾ ਹੈ। ਜੇਕਰ ਉਹ ਸਾਡੇ ਪਿੰਡ ਦੇ ਵਿੱਚ ਧੱਕੇ ਨਾਲ ਆਉਂਦੇ ਨੇ ਤੇ ਜਾਨੀ ਮਾਲੀ ਨੁਕਸਾਨ ਦੇ ਉਹ ਆਪ ਜ਼ਿੰਮੇਵਾਰ ਹੋਣਗੇ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਹੀ ਕਰੇਜ਼ ਜਿਹੜਾ ਹੈ ਟੁੱਟ ਗਿਆ ਹੈ ਪੰਜਾਬ ਦੇ ਲੋਕਾਂ ਦਾ ਆਮ ਆਦਮੀ ਪਾਰਟੀ ਤੋਂ। ਇੱਕ ਪਾਸੇ ਇਹ ਪਾਰਟੀ ਕਹਿੰਦੀ ਹੁੰਦੀ ਸੀ ਅਸੀਂ ਹਮਦਰਦੀ ਹਾਂ ਕਿਸਾਨਾਂ ਦੇ, ਮਜ਼ਦੂਰਾਂ ਦੇ, ਬੇਰੁਜ਼ਗਾਰਾਂ ਦੇ, ਤੇ ਲੇਕਿਨ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਦਾ ਧਰਨਾ ਉਖਾੜਿਆ ਗਿਆ, ਦਿੱਲੀ ਦੇ ਸ਼ੰਭੂ ਬਾਰਡਰ ਦਾ ਧਰਨਾ ਉਖਾੜਿਆ ਗਿਆ। ਇਹ ਕਿਸਾਨਾਂ ਦੇ ਦਿਲ ਦੇ ਵਿੱਚ ਵਸਦੇ ਨੇ। ਕਿਸਾਨ ਤਾਂ ਵਾਰ-ਵਾਰ ਕਹਿ ਰਹੇ ਨੇ ਕਿ ਇਹਨਾਂ ਦੇ ਕੁੜਤੇ ਪਜਾਮੇ ਅਸੀਂ ਪਾੜ ਦੇਣੇ ਆ ਤੇ ਇਹਨਾਂ ਦੀਆਂ ਰੇਸਾਂ ਵੀ ਅਸੀਂ ਲਾਉਣੀਆਂ ਨੇ, ਇਹਨਾਂ ਨੂੰ ਵਾਹਣੋ ਵਾਹਣੀ ਭਜਾਉਣਾ ਹੈ।
ਜਿਸ ਤਰ੍ਹਾਂ ਵੱਡੇ ਪੱਧਰ ਤੇ ਪੰਜਾਬ ਦੇ ਮੁੱਖ ਮੰਤਰੀ Bhagwant mann ਦਾ ਵਿਰੋਧ ਹੋ ਰਿਹਾ ਹੈ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ, ਲੱਗਦਾ ਨਹੀਂ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਰਕਾਰ ਜਿਹੜੀ ਰਿਪੀਟ ਹੋਵੇਗੀ। ਦੂਜੇ ਪਾਸੇ ਹਰ ਤੀਜੇ ਦਿਨ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ ਕੈਬਨਿਟ ਮੀਟਿੰਗ ਰੱਖ ਦਿੱਤੀ ਜਾਂਦੀ ਹੈ, ਲੇਕਿਨ ਕੈਬਨਿਟ ਮੀਟਿੰਗ ਦੇ ਵਿੱਚ ਵੀ ਸਿਰਫ ਗੱਲਾਂ ਦਾ ਕੜਾਹ ਬਣਾਉਣ ਤੋਂ ਇਲਾਵਾ ਪੰਜਾਬ ਦੇ ਲੋਕਾਂ ਲੈਂਡ ਪੂਲਿੰਗ ਜਾਂ ਹੋਰ ਕੋਈ ਵੱਡੇ ਫੈਸਲੇ ਨਹੀਂ ਲਏ ਜਾ ਰਹੇ। ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਸਮਝ ਨਹੀਂ ਆ ਰਿਹਾ ਕਿ ਪੰਜਾਬ ਦੇ ਕਿਸਾਨਾਂ ਨੂੰ ਕਿਵੇਂ ਕਨਵਿੰਸ ਕੀਤਾ ਜਾਵੇ, ਕਿਵੇਂ ਸਮਝਾਇਆ ਜਾਵੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ। ਤੇ ਦੂਸਰੇ ਪਾਸੇ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਅਰਬਨ ਅਸਟੇਟਸ ਜਾਂ ਮਾਲ ਬਣਾਏ ਨੇ ਤੇ ਉਹਨਾਂ ਦਾ ਹਾਲ ਜਾ ਕੇ ਵੇਖ ਲਓ, ਚਾਹੇ ਉਹ ਲੁਧਿਆਣੇ ਦੇ ਵਿੱਚ ਨੇ, ਚਾਹੇ ਬਠਿੰਡੇ ਦੇ ਵਿੱਚ ਨੇ, ਲੁਧਿਆਣੇ ਦੇ ਵਿੱਚ ਨੇ, ਅੰਮ੍ਰਿਤਸਰ ਦੇ ਵਿੱਚ ਨੇ, ਪਟਿਆਲੇ ਦੇ ਵਿੱਚ ਨੇ, ਉਹ ਖੰਡਰ ਬਣ ਗਏ ਨੇ। ਉਹਨਾਂ ਦੇ ਵਿੱਚ 2-2 ਫੁੱਟ ਦਾ ਘਾਹ ਉੱਗਿਆ ਹੋਇਆ ਹੈ, ਯਾਨੀ ਕਿ ਉਹ ਖੰਡਰ ਬਣੇ ਹੋਏ ਨੇ। ਤੇ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਤਾਂ ਪੁੱਠਾ ਪੰਗਾ ਲੈ ਲਿਆ ਹੈ। ਹੁਣ ਮਾਲਵਿੰਦਰ ਕੰਗ ਤੋਂ ਲੈ ਕੇ ਦਿਨੇਸ਼ ਚੱਢਾ ਤੱਕ ਵਿਰੋਧ ਕਰ ਰਹੇ ਨੇ ਕਿ ਅਸੀਂ ਤਾਂ ਇੱਕ ਇੰਚ ਵੀ ਜਗ੍ਹਾ, ਇੱਕ ਇੰਚ ਵੀ ਜ਼ਮੀਨ ਜਿਹੜੀ ਨਹੀਂ ਲੈਣ ਦਿਆਂਗੇ ਸਰਕਾਰ ਨੂੰ, ਜੇਕਰ ਸਰਕਾਰ ਧੱਕਾ ਕਰਦੀ ਹੈ ਪੰਜਾਬ ਦੇ ਕਿਸਾਨਾਂ ਨਾਲ। ਮਾਲਵਿੰਦਰ ਕੰਗ ਅਤੇ ਦੂਸਰੇ ਪਾਸੇ ਦਿਨੇਸ਼ ਚੱਢਾ ਹਲਕਾ ਰੂਪਨਗਰ ਤੋਂ, ਜੋ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਨੇ, ਹਾਲਾਂਕਿ ਕਈਆਂ ਨੇ ਅਸਤੀਫੇ ਆਪਣੇ ਤਿਆਰ ਕਰ ਲਏ ਨੇ, ਕਿਸੇ ਵੀ ਸਮੇਂ ਉਹ ਆਪਣੇ ਅਸਤੀਫੇ ਜਿਹੜੇ ਨੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੂੰ ਦੇ ਸਕਦੇ ਨੇ। ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਯੂ ਟਰਨ ਲੈਣਾ ਪਵੇਗਾ, ਨਹੀਂ ਤਾਂ ਪੰਜਾਬ ਦੇ ਮੁੱਖ ਮੰਤਰੀ Bhagwant mann ਕੋਲ ਦੂਜਾ ਵਿਕਲਪ, ਦੂਜਾ ਰਸਤਾ ਹੀ ਨਹੀਂ ਬਚਿਆ। ਜੇਕਰ ਪੰਜਾਬ ਦੇ ਮੁੱਖ ਮੰਤਰੀ Bhagwant mann ਆਪਣੀ ਜਿੱਦ ਉੱਤੇ ਅੜੇ ਰਹਿੰਦੇ ਨੇ ਕਿ ਲੈਂਡ ਪੂਲਿੰਗ ਪਾਲਿਸੀ ਬਿਲਕੁਲ ਠੀਕ ਹੈ, ਇਹਦੇ ਵਿੱਚ ਕਿਸਾਨਾਂ ਦਾ ਫਾਇਦਾ ਹੋਵੇਗਾ, ਇਹਦੇ ਵਿੱਚ ਕਿਸਾਨ ਕਰੋੜਪਤੀ ਬਣ ਜਾਣਗੇ। ਹਾਲਾਂਕਿ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਕਰੋੜਪਤੀ ਨਹੀਂ ਬਣਨਾ ਚਾਹੁੰਦੇ, ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੀਆਂ ਜ਼ਮੀਨਾਂ ਦੇ ਵਿੱਚ ਖੇਤੀ ਕਰੀਏ, ਵਾਹੀ ਕਰੀਏ, ਫਸਲਾਂ ਉਗਾਈਏ ਅਤੇ ਪੂਰੇ ਭਾਰਤ ਦੇ ਲੋਕਾਂ ਦਾ ਢਿੱਡ ਭਰੀਏ। ਲੇਕਿਨ ਇਹ ਮਾਲ ਤੇ ਅਰਬਨ ਅਸਟੇਟਸ ਬਣਾ ਕੇ ਸਾਡੇ ਕੋਲ ਸਾਡੀ ਜ਼ਮੀਨ ਗ੍ਰੈਬ ਕਰਨਾ ਚਾਹੁੰਦੇ ਨੇ, ਹੜੱਪਣਾ ਚਾਹੁੰਦੇ ਨੇ, ਤੇ ਉਸ ਤੋਂ ਬਾਅਦ ਅਸੀਂ ਜ਼ਮੀਨਾਂ ਕਿੱਥੇ ਲਵਾਂਗੇ? ਸਾਨੂੰ ਇਸ ਗੱਲ ਦਾ ਵੀ ਕੋਈ ਜਾਣਕਾਰੀ ਦਿੱਤੀ ਜਾਵੇ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ। ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ ਕੋਲ ਕੋਈ ਚਾਰਾ ਨਹੀਂ ਹੈ। ਇੱਕ ਪਾਸੇ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਵੱਲੋਂ ਕਿ ਇਨ ਬਿਨ ਬਾਈ ਹੁੱਕ ਬਾਈ ਕਰੁੱਕ ਇਸ ਪਾਲਿਸੀ ਨੂੰ ਲਾਗੂ ਕੀਤਾ ਰਹਿਣ ਦਿਓ, ਲੇਕਿਨ ਪੰਜਾਬ ਦੇ ਜਿੰਨੇ ਵੀ ਕਿਸਾਨ ਨੇ, ਚਾਹੇ ਉਹ ਕਿਸਾਨ ਨੇ, ਚਾਹੇ ਉਹ ਮਜ਼ਦੂਰ ਭਾਈਚਾਰਾ ਵਰਗ ਹੈ ਤੇ ਚਾਹੇ ਉਹ ਬੇਰੁਜ਼ਗਾਰ ਨੇ, ਹਰ ਪੱਧਰ ਤੇ ਪੰਜਾਬ ਦੇ ਮੁੱਖ ਮੰਤਰੀ Bhagwant mann ਦਾ ਵਿਰੋਧ ਹੋ ਰਿਹਾ ਹੈ। ਪਿੰਡਾਂ ਦੇ ਵਿੱਚ ਜਾਣ ਨੂੰ ਵਿਧਾਇਕ ਅਤੇ ਮੰਤਰੀ ਬਿਲਕੁਲ ਡਰ ਰਹੇ ਨੇ। ਪਿੰਡਾਂ ਦੇ ਵਿੱਚ ਵੜਨਾ ਉਹਨਾਂ ਦਾ ਬੈਨ ਕਰ ਦਿੱਤਾ ਗਿਆ ਹੈ, ਨੋ ਐਂਟਰੀ ਦੇ ਸ਼ਬਦ ਲਿਖ ਦਿੱਤੇ ਗਏ ਨੇ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਭਾਵੇਂ ਕੱਲ੍ਹ, ਭਾਵੇਂ ਪਰਸੋਂ, ਭਾਵੇਂ 2 ਹਫ਼ਤਿਆਂ ਬਾਅਦ ਇਹ ਫੈਸਲਾ ਜਿਹੜਾ ਹੈ ਵਾਪਸ ਲੈਣਾ ਪਵੇਗਾ, ਨਹੀਂ ਤਾਂ ਬੜੇ ਵੱਡੇ ਪੱਧਰ ਤੇ ਬਵਾਲ ਮਚੇਗਾ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ। ਧੰਨਵਾਦ।